ਇਹ ਸਟੈਂਡਰਡ 8 ਮਾਡਲ ਹੈ ਜੀ।
ਠੀਕ ਹੈ ਜੀ।
51 ਇੰਚੀ ਹੈ ਜੀ।
ਠੀਕ ਹੈ ਜੀ।
ਸਿਕੰਦਰ ਬਾਈ ਤੁਹਾਡੇ ਸਾਹਮਣੇ ਹੀ ਆ, ਕਿਤੇ ਚਾਸੀ ਲਾਈਨ ਦੀ ਬੈਲਟ ਨਹੀਂ ਹੈਗੀ ਮਸ਼ੀਨ।
ਠੀਕ ਹੈ ਜੀ।
ਸਟਾਹ ਬਾਕਰਾਂ ਦੀ, ਕਿਸ਼ਤੀ ਦੀ, ਕਰੈਂਕਾਂ ਕਰੌਂਕਾਂ ਦੀ ਬਿਲਕੁਲ ਓਕੇ ਆ। ਇਹ ਵੀਰੇ 5-6 ਮਾਡਲ ਤੋਂ ਤਿਆਰ ਹੈਗੀ।
ਠੀਕ ਹੈ ਜੀ, ਬਲਕਾਰ।
ਬਲਕਾਰ ਜੀ।
ਠੀਕ ਹੈ ਜੀ।
ਦੁਬਾਰੇ ਮੋਡੀਫਾਈ ਹੋਈ ਵੀ ਹੈ ਜੀ ਇਹ।
ਠੀਕ ਹੈ ਜੀ।
ਤੇ ਆਪਣੀ ਖੁਦ ਦੀ ਝੋਨੇ ਤੇ ਚਲਾਈ ਹੋਈ ਹੈ ਜੀ।
ਤੇ ਇਹਦਾ ਕਟਰ ਕਿਆ ਫੁੱਟ ਹੈ?
13 ਫੁੱਟਾ ਕੱਟ ਰਿਹਾ ਜੀ, ਇਹਦੀਆਂ 26 ਫਿੰਗਰਾਂ ਆ ਗਈਆਂ ਜੀ, ਪਰੌਂਗਾਂ ਵਾਲਾ ਰੂਲਾ ਆ ਗਿਆ ਜੀ। ਇਹ 54 ਇੰਚੀ ਹੈ ਜੀ।
ਠੀਕ ਹੈ ਜੀ।
16 ਮਾਡਲ ਹੈ ਜੀ।
16 ਮਾਡਲ ਹੈ, 54 ਇੰਚੀ ਆ ਗਈ, ਮੋਟੀ ਰੀਲ ਵਾਲੀ ਆ ਗਈ।
ਹਾਂਜੀ ਹਾਂ, ਮੋਟੀ ਰੀਲ ਆ ਗਈ ਜੀ ਇਹਦੀ। ਹਾਂ, ਚੇਂਜਰ ਵਾਲੀ ਆ ਗਈ ਜੀ, ਫੁੱਲ ਡੀਲਕਸ। 14 ਫੁੱਟਾ ਕੱਟ ਰਿਹਾ ਜੀ।
14 ਫੁੱਟਾ ਕਟਰ ਆ ਗਿਆ, ਰੂਲਾ ਪਰੌਂਗ ਵਾਲਾ ਰੂਲਾ ਹੈ।
28, ਹਾਂਜੀ ਹਾਂਜੀ, ਰੂਲਾ ਪਰੌਂਗਾਂ ਵਾਲਾ ਜੀ। ਸਿਸਟਮ ਇਹ ਬਾਈ 51 ਇੰਚੀ ਹੈਗੀ।
ਠੀਕ ਹੈ ਜੀ।
ਟਰੈਕਟਰ ਟਰੂਟਰ ਫਿੱਟ ਕਰ ਦਿਆਂਗੇ ਜੀ।
ਠੀਕ ਹੈ ਜੀ।
ਟਰੈਕਟਰ ਨਹੀਂ ਫਿੱਟ ਕਰਾਉਣਾ, ਪਹੁੰਚ ਕਰ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਮਿੱਤਰੋ, ਪਿੱਥੋਂ ਦੇ ਵਿੱਚ ਖੜੇ ਆ, ਜ਼ਿਲ੍ਹਾ ਬਠਿੰਡਾ, ਬਾਈ ਕਾਲੇ ਕੋਲੇ ਆਏ ਸੀ। ਸਤਿ ਸ੍ਰੀ ਅਕਾਲ ਬਾਈ ਕਾਲੇ।
ਸਤਿ ਸ਼੍ਰੀ ਅਕਾਲ ਬਾਈ ਸਿਕੰਦਰ ਬਾਈ, ਹੋਰ ਠੀਕ ਹੋ ਬਾਈ?
ਚੜ੍ਹਦੀ ਕਲਾ ਬਾਈ, ਹੋਰ ਠੀਕ ਹੈ? ਘਰ ਪਰਿਵਾਰ ਠੀਕ ਹੈ?
ਹਾਂ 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 ਹਾਂ, ਵਧੀਆ।
ਤੇ ਕਿਵੇਂ ਕਾਰੋਬਾਰ ਚੱਲ ਰਿਹਾ?
ਕਾਰੋਬਾਰ ਬਾਈ ਬੜਾ ਟੌਪ ਤੇ ਚੱਲ ਰਿਹਾ ਜੀ, ਟੌਪ ਦਾ।
ਟੌਪ ਦਾ ਚੱਲ ਰਿਹਾ। ਤੇ ਅੱਜ ਕਿਰਪਾਨਾਂ ਕਿੰਨੀਆਂ ਕੁ ਨੇ ਆਪਣੇ ਕੋਲੇ?
ਆਪਣੇ ਕੋਲੇ 8 ਤੋਂ 10 ਮਸ਼ੀਨਾਂ ਨੇ ਵੀਰੇ।
8 ਤੋਂ 10 ਮਸ਼ੀਨਾਂ ਨੇ,
ਹਾਂ, 6 ਆਪਣੇ ਅੱਡੇ ਤੇ ਅਵੇਲੇਬਲ ਆ, 4 ਆਪਣੀਆਂ ਹੰਡਾਏ ਖੜੀਆਂ ਜੀ।
4 ਹੰਡਿਆਏ ਖੜੀਆਂ ਨੇ, 6 ਇੱਥੇ ਨੇ।
ਹਾਂ, 6 ਇੱਥੇ ਆਪਣੇ ਅੱਡੇ ਤੇ।
ਠੀਕ ਹੈ। ਇਹ ਚ ਤਾਂ ਕਾਪੀ ਕਾਗਜ਼ਾਂ ਦੀ ਪੁੱਛਣ ਦੀ ਲੋੜ ਹੀ ਨਹੀਂ ਮਿੱਤਰੋ, ਇਹ ਤਾਂ ਬਸ ਸਿਰਫ ਲੋਹਾ ਪੁੱਛ ਸਕਦੇ ਆ ਵੀ ਕਿੱਦਾਂ ਦਾ ਲੱਗਿਆ।
ਹਾਂ, ਹੜੰਬੇ ਵਾਲੀ ਗੱਲ ਹੀ ਹੈ ਜੀ ਇਹ ਤਾਂ। ਹਾਂਜੀ ਹਾਂਜੀ।
ਹਾਂ, ਹੜੰਬੇ ਵਾਲੀ ਗੱਲ ਹੈ। ਤੇ ਆਜੋ ਹੁਣ ਆਪਾਂ ਸਟਾਰਟ ਕਰਦੇ ਆ ਸਟੈਂਡਰਡ ਤੋਂ। ਤੇ ਬਾਈ ਇਹਦੇ ਬਾਰੇ ਦੱਸੀ ਜਰਾ।
ਇਹ ਸਟੈਂਡਰਡ 8 ਮਾਡਲ ਹੈ ਜੀ, 51 ਇੰਚੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਸੈਕਿੰਡ ਘਰੋਂ ਆਈ ਹੈ ਜੀ।
ਸੈਕਿੰਡ ਘਰੋਂ ਆਈ ਹੈ।
ਹਾਂਜੀ ਹਾਂਜੀ, ਮਸ਼ੀਨ 'ਚ ਮਸ਼ੀਨ ਕਟਾ ਕੇ ਗਏ ਆ ਬੰਦੇ ਜੀ।
ਠੀਕ ਹੈ ਜੀ।
ਇਹ 14 ਮਾਡਲ ਬਲਕਾਰ ਲੈ ਗਏ ਆਪਾਂ ਤੋਂ, ਤੇ 8 ਮਾਡਲ ਸਟੈਂਡਰਡ ਵਿੱਚ ਕਟਾ ਗਏ ਸੀਗੇ।
ਹਾਂਜੀ, ਠੀਕ ਹੈ। ਜਿੱਦਾਂ ਇਹ ਬਾਈ ਖੜੀ ਹੈ, ਇਹਦੀ ਰਿਪੇਅਰ ਹੋਈ ਹੋਈ ਹੈ?
ਰਿਪੇਅਰ ਹੋਈ ਵੀ ਆ ਬਾਈ, ਜੇ ਕੋਈ ਮਾੜੀ ਮੋਟੀ ਰਹਿੰਦੀ ਆ ਜੋ ਗੱਲ ਕਰਨ ਚ ਸੌਦੇ ਚ ਆਪਾਂ ਕਰਕੇ ਵੀ ਦੇ ਦਿਆਂਗੇ ਜੀ।
ਠੀਕ ਹੈ, ਰਿਪੇਅਰ ਕਰਕੇ ਵੀ ਦੇ ਦਿਓਗੇ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਨੇ ਟਰੈਕਟਰ ਚੜਾਉਣਾ ਹੋਇਆ ਤੁਹਾਤੋਂ ਵੀ ਉਹ ਵਿੱਚ ਫਿਟਿੰਗ ਹੋਊਗੀ?
ਉਹ ਵੀਰੇ ਹਾਂ, ਸੌਦੇ ਤੇ ਡਿਪੈਂਡ ਹੈ ਕਿ ਕੋਈ ਟਰੈਕਟਰ ਦੀ ਫਿਟਿੰਗ ਗੱਲ ਕਰਨੀ ਹੈ, ਕੋਈ ਬਿਨਾਂ ਟਰੈਕਟਰ ਕਰੇ ਹੀ ਪਹੁੰਚ ਕਰਾਉਣੀ ਆ, ਉਹ ਹੋਰ ਜੇ ਗੱਲ ਸੌਦੇ ਤੇ ਹੋ ਜਾਂਦੀ ਆ।
ਹਾਂਜੀ ਹਾਂਜੀ, ਉਹ ਸੌਦੇ ਤੇ ਹੈ। ਤੇ ਕਿੰਨੇ ਇੰਚੀ ਇਹ ਮਸ਼ੀਨ ਹੋਊਗੀ?
ਹਾਂਜੀ ਹਾਂਜੀ ਹਾਂਜੀ। ਇਹ 51 ਇੰਚੀ ਹੈ ਜੀ, 5 ਸਟਾਫ ਵਾਕਰ ਹੈ ਜੀ।
5 ਸਟਾਪ ਆਕਰ ਹੈ, 51 ਇੰਚੀ ਹੈ ਤੇ ਟਾਇਰ ਕੱਲੇ ਮਗਰਲੇ ਮਿਲਣਗੇ, ਉਹ ਵੀ ਰੁਪਈਏ ਹੀ ਪਏ ਨੇ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਜੇ ਅੰਦਰਲੀ ਗੱਲ ਕੀਤੀ ਜਾਵੇ ਆਪਣੀ, ਝਾਰਨਿਆਂ ਦੀ, ਸਲੀਬਾਂ ਦੀ ਗੱਲ ਕੀਤੀ ਜਾਵੇ ਅੰਦਰਲੀਆਂ ਦੀ।
ਅੰਦਰੋਂ ਬਾਈ ਸਿਕੰਦਰ ਬਾਈ ਤੁਹਾਡੇ ਸਾਹਮਣੇ ਹੀ ਆ, ਕਿਤੇ ਚਾਸੀ ਲਾਈਨ ਦੀ ਬੈਲਟ ਨਹੀਂ ਹੈਗੀ ਮਸ਼ੀਨ।
ਠੀਕ ਹੈ ਜੀ।
ਸਟਾਹ ਬਾਕਰਾਂ ਦੀ, ਕਿਸ਼ਤੀ ਦੀ, ਕਰੈਂਕਾਂ ਕਰੌਂਕਾਂ ਦੀ ਬਿਲਕੁਲ ਓਕੇ ਆ ਮਸ਼ੀਨ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਕਰੈਂਕਾਂ ਦੀ ਵੀ ਓਕੇ ਹੈ, ਸਟਾਪ ਆਕਰਾਂ ਦੀ ਵੀ ਓਕੇ ਹੈ, ਤੇ ਬਾਕੀ ਆਹ ਪੂਛ ਜੀ ਬਾਈ ਬਾਹਲੀ ਲਾਗੇ ਲੁੱਗ ਜਾਂਦੀ ਹੈ, ਇਹ ਵੀ ਓਕੇ ਹੈ।
ਹਾਂਜੀ। ਓਕੇ ਓਕੇ ਜੀ, ਓਕੇ ਓਕੇ।
ਠੀਕ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕਿਹੜੇ ਟਰੈਕਟਰ ਤੇ ਚੱਲੀ ਆ ਬਾਈ ਇਹ।
ਟਰੈਕਟਰ ਵਾਲੀ ਸਿਕੰਦਰ ਬਾਈ ਕੋਈ ਗੱਲ ਨਹੀਂ, ਟਰੈਕਟਰ ਜਿਹੜਾ ਕੋਈ ਕਹੂਗਾ, ਜ਼ਹਿਰ ਜਿਹਾ ਕਹੂਗਾ, ਹੋਰ ਜਿਹਾ ਆਪਾਂ ਸਮਾਨ ਵੀ ਦੇ ਦਿਆਂਗੇ, ਸਮਾਨ ਵੀ ਦੇ ਦਿਆਂਗੇ, ਚੱਕਰ ਹੀ ਮਿਲਾ ਦਾਂਗੇ, ਟਰੈਕਟਰ ਫਿੱਟ ਵੀ ਕਰਕੇ ਦੇ ਦਿਆਂਗੇ।
ਹਾਂਜੀ, ਉਹ ਜਿਹੇ ਤੇ ਉਹ ਜਿਹੇ ਚੱਕਰ ਲੱਗ ਜਾਂਦੇ ਇਹਨੂੰ, ਫਿੱਟ ਵੀ ਕਰਕੇ ਦੇ ਦਿਓਗੇ।
ਹਾਂ, ਉਹ ਕੋਈ ਦਿੱਕਤ ਨਹੀਂ, ਆਪਣੇ ਕੋਲੇ ਸਾਰੇ ਟਰੈਕਟਰਾਂ ਦੀ ਸਮਾਨ ਅਵੇਲੇਬਲ ਹੁੰਦਾ ਹੈਗਾ।
ਠੀਕ ਹੈ। ਠੀਕ ਹੈ।
ਹਾਂਜੀ
ਤੇ ਮਸ਼ੀਨ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਜੇ ਇਹਦੇ ਵਿਚਲੇ ਆਹ ਮੂਹਰੇ ਹੁੰਦੇ ਆ ਜਿਹੜੇ ਬਾਈ ਮਾਲ ਖਿੱਚਣ ਵਾਸਤੇ, ਇਹ ਵੀ ਓਕੇ ਆ ਚੈਨਾ ਚੂਨਾ ਦੀ?
ਹਾਂਜੀ ਹਾਂਜੀ ਹਾਂਜੀ। ਓਕੇ ਬਾਈ, ਓਕੇ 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 ਓਕੇ।
ਠੀਕ ਹੈ, ਚੈਨਾ ਦੀ ਵੀ ਓਕੇ ਹੈ।
ਹਾਂਜੀ ਹਾਂਜੀ।
ਤੇ ਕਟਰ ਕੈ ਫੁੱਟਾ ਇਹਦੇ ਨਾਲ?
13 ਫੁੱਟਾ ਕੱਟ ਰਿਹਾ ਜੀ, 26 ਫਿੰਗਰਾਂ ਜੀ।
26 ਫਿੰਗਰਾਂ, 13 ਫੁੱਟਾ ਕਟਰ ਆ ਗਿਆ, ਕਟਰ ਵੀ ਰੈਡੀ ਹੋਣਾ।
ਹਾਂ ਹਾਂਜੀ ਹਾਂਜੀ। ਇਹ ਤਾਂ ਆਪਾਂ ਇਹਦੀ ਨਿਗਾਹ ਮਰਵਾਈਏ ਤਾਂ ਇੱਥੋਂ ਪੁਰਾਣੀਆਂ ਮਸ਼ੀਨਾਂ ਦੇ ਸਾਰੀਆਂ ਤੇੜੇ ਤੋੜੇ ਹੁੰਦੇ ਹੈਗੇ, ਤਾਂ ਇਹਦਾ ਜਮਾ ਬਿਲਕੁਲ ਜੈਨੂਅਨ ਆ, ਕੋਈ ਕਿਤੇ ਬੈਲਟ ਨਹੀਂ ਸ਼ੈਲਟ ਨਹੀਂ।
ਠੀਕ ਹੈ ਜੀ। ਬੈਡ ਸਾਈਡ ਹੈ ਨਹੀਂ ਕਿਤੇ।
ਨਹੀਂ ਨਹੀਂ, ਕਿਤੇ ਬੈਲਟ ਸ਼ੈਲਟ ਨਹੀਂ ਹੈਗੀ।
ਠੀਕ ਹੈ। ਉਹ ਜੇ ਕੋਈ ਕਿਸੇ ਨੇ ਕਹਿਤਾ ਵੀ ਆਹ ਮਸ਼ੀਨ ਤੇ ਜਾਂ ਕਟਰ ਤੇ ਰੰਗ ਪੇਂਟ ਕਰਾ ਕੇ ਲਵਾਂਗੇ ਅਸੀਂ, ਉਹ ਵੀ ਹੋ ਜਾਊਗਾ।
ਹਾਂਜੀ ਹਾਂਜੀ, ਉਹ ਜ਼ਹਿਰ ਜਾਂ ਬਈ ਅਗਲਾ ਸੌਦੇ ਚ ਉਹ ਕਰੀ ਜਾਊਗਾ, ਉਹ ਜਿਹਾ ਕਰ ਦਿਆਂਗੇ।
ਠੀਕ ਹੈ। ਕਟਰ ਤੁਸੀਂ ਮਿੱਤਰੋ ਚੈੱਕ ਕਰ ਸਕਦੇ ਹੋ, ਥੋੜਾ ਘਣਾ ਸਮਾਨ ਪਿਆ ਵਿੱਚੋਂ, ਕੋਈ ਖਰਿਆ ਭਰਿਆ ਹੈ ਨਹੀਂ,
ਹਾਂ, ਅੱਜ ਆਈ ਮਸ਼ੀਨ ਹੋਣਾ ਤਾਂ ਸਮਾਨ ਵੀ ਨਹੀਂ ਲਾਇਆ ਜੀ ਆਪ ਜੀ।
ਸਮਾਨ ਵੀ ਨਹੀਂ ਲਾਇਆ, ਮਸ਼ੀਨ ਹੁਣੀ ਆਈ ਹੈ।
ਹਾਂ, ਹਾਂਜੀ
ਠੀਕ ਹੈ। ਆਹ ਟਾਇਰ ਜੇ ਤੁਸੀਂ ਬਦਲੀ ਕਰਕੇ ਦੇਵੋਗੇ?
ਹਾਂਜੀ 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 ਹਾਂਜੀ, ਇਹ ਟਰੈਕਟਰ ਵਾਲੇ ਲੱਗ ਜਾਂਦੇ ਜੀ।
ਠੀਕ, ਟਰੈਕਟਰ ਵਾਲੇ ਟਾਇਰ ਲੱਗ ਜਾਂਦੇ ਆ ਮਿੱਤਰੋ।
ਹਾਂਜੀ
ਤੇ ਜਿਵੇਂ ਹੁਣ ਇਹ ਮਸ਼ੀਨ ਖੜੀ ਹੈ ਆਪਣੀ ਸਾਰੀ, ਇਹ ਮਸ਼ੀਨ ਦਾ ਕੀ ਪ੍ਰਾਈਸ ਰੇਟ ਰਹੂ?
ਹਾਂਜੀ। ਪ੍ਰਾਈਜ਼ ਇਹਦਾ ਕੋਈ ਟਰੈਕਟਰ ਫਿੱਟ ਕਰਾਉਂਦਾ ਬੰਦਾ ਜੀ 2.5 ਲੱਖ ਰੁਪਏ ਦੇ ਦਿਆਂਗੇ ਆਪਾਂ ਜੀ, ਦੇਣ ਲੈਣ ਵਾਲੀ ਗੱਲ।
2.5 ਲੱਖ ਦੀ ਟਰੈਕਟਰ ਫਿਟਿੰਗ ਵਿੱਚੇ ਫਿਟਿੰਗ 2.5 ਲੱਖ ਦੀ ਮਿੱਤਰੋ ਇਹ ਮਸ਼ੀਨ ਬਣੂਗੀ,
ਹਾਂਜੀ ਹਾਂਜੀ ਹਾਂਜੀ, ਵਿੱਚੇ ਫਿਟਿੰਗ ਟਰੈਕਟਰ ਜੀ। ਹਾਂਜੀ ਹਾਂਜੀ, ਚਾਹੇ ਟਰੈਕਟਰ ਫਿੱਟ ਕਰਾ ਲਓ, ਚਾਹੇ 100 ਕਿਲੋਮੀਟਰ ਤੱਕ ਇਹਦੀ ਪਹੁੰਚ ਕਰਾ ਲਓ ਜੀ।
ਚਾਹੇ 100 ਕਿਲੋਮੀਟਰ ਤੱਕ ਪਹੁੰਚ ਕਰਾ ਲਓ, ਇਹ ਵੀ ਤੁਹਾਡੇ ਲਈ ਆਫਰ ਹੈ।
ਹਾਂਜੀ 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 ਹਾਂਜੀ
ਚਾਹੇ 100 ਕਿਲੋਮੀਟਰ ਤੱਕ ਪਹੁੰਚ ਕਰਾ ਲਓ, ਚਾਹੇ ਟਰੈਕਟਰ ਫਿੱਟ ਕਰਾ ਲਓ, ਵੀ 2.5 ਲੱਖ ਦੀ ਬਣੂ। ਬਾਕੀ ਕੋਈ ਲਖੀਰ ਖਿੱਚ ਕੇ ਸੌਦੇ ਨਹੀਂ ਹੁੰਦੇ।
ਹਾਂਜੀ ਹਾਂਜੀ
ਬਾਕੀ ਥੋੜਾ ਮੋਟਾ ਮਾਨਤਾਨ ਹੋਰ ਹੋ ਜੂ, ਹੋਰ ਵੀ ਹੋ ਜੂ ਥੋੜਾ ਬਹੁਤਾ ਮਾਨਤਾਨ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ, ਥੋੜਾ ਕਣਾ ਹੋ ਕਈ ਦਿੱਤਾ ਕਰ ਦਿਆਂਗੇ ਜੀ।
ਠੀਕ ਹੈ। ਤੇ ਆਹ ਮਸ਼ੀਨ ਬਾਰੇ ਦੱਸੋ ਜੀ।
ਇਹ ਵੀਰੇ 5-6 ਮਾਡਲ ਤੋਂ ਤਿਆਰ ਹੈਗੀ ਬਲਕਾਰ ਜੀ, ਦੁਬਾਰੇ ਮੋਡੀਫਾਈ ਹੋਈ ਵੀ ਹੈ ਜੀ ਇਹ, ਤੇ ਆਪਣੀ ਖੁਦ ਦੀ ਝੋਨੇ ਤੇ ਚਲਾਈ ਹੋਈ ਹੈ ਜੀ ਇਹ।
ਠੀਕ ਹੈ ਜੀ, ਬਲਕਾਰ। ਠੀਕ ਹੈ ਜੀ, ਠੀਕ ਹੈ ਜੀ। ਖੁਦ ਚਲਾਈ ਆ ਤੁਸੀਂ?
ਹਾਂਜੀ ਹਾਂਜੀ ਹਾਂਜੀ, 250 ਤੋਂ ਪਲੱਸ ਝੋਨਾ ਵੱਡੇ ਜਿਹਦੇ ਨਾਲ।
ਠੀਕ ਹੈ, ਠੀਕ ਹੈ। 250 ਤੋਂ ਪਲੱਸ ਝੋਨਾ ਵੱਢਿਆ ਮਿੱਤਰੋ, ਦੇਖ ਸਕਦੇ ਹੋ ਕੰਬਾਈਨ ਪੂਰੀ ਘੈਂਟ ਹੈ।
ਟਾਇਰ ਇਹਦੇ ਵੀ ਨਵੇਂ ਆ ਜੀ।
ਟਾਇਰ ਇਹਦੇ ਵੀ ਨਵੇਂ ਪਏ ਨੇ ਤੇ ਅੰਦਰੋਂ ਵੀ ਉਨੀ ਚੰਗੀ ਹੈ।
ਹਾਂਜੀ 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 ਬਾਈ, ਹਾਂਜੀ
ਅੰਦਰੋਂ ਵੀ ਜੇ ਗੱਲ ਕੀਤੀ ਜਾਵੇ ਸਟਾਹ ਵਾਕਰਾਂ ਦੀ ਮਿੱਤਰੋ, ਸਲੀਬ ਝਾਰਨੇ ਹਨਾ, ਤੇ ਸਾਰਿਆਂ ਦੀ ਬਹੁਤ ਚੰਗੀ ਹੈ,
ਹਾਂਜੀ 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 ਹਾਂਜੀ, ਰਿਪੇਅਰ ਪੱਖੋਂ ਬਹੁਤ ਓਕੇ ਆ ਮਸ਼ੀਨ 'ਚ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਰਿਪੇਅਰ ਪੱਖੋਂ ਬਹੁਤ ਚੰਗੀ ਹੈ। ਤੇ ਬੈਲਟਾਂ ਬੁਲਟਾਂ ਬਾਈ ਨਵੀਆਂ ਨੇ ਸਾਰੀਆਂ ਹਨਾ, ਤੇ ਬਾਕੀ ਫਿਟਿੰਗ ਵਿੱਚ ਹੋਊਗੀ।
ਹਾਂਜੀ ਹਾਂਜੀ
ਤੇ ਇਹਦਾ ਕਟਰ ਕਿਆ ਫੁੱਟਾ ਹੈ?
ਹਾਂਜੀ, 13 ਫੁੱਟਾ ਕੱਟ ਰਿਹਾ ਜੀ, ਇਹਦੀਆਂ 26 ਫਿੰਗਰਾਂ ਆ ਗਈਆਂ ਜੀ, ਪ੍ਰੌਂਗਾਂ ਵਾਲਾ ਰੂਲਾ ਆ ਗਿਆ ਜੀ।
ਪ੍ਰੌਂਗ ਵਾਲਾ ਰੂਲਾ ਆ ਗਿਆ, 13 ਫੁੱਟਾ ਕਟਰ ਆ ਗਿਆ, 26 ਫਿੰਗਰਾਂ ਆ ਗਈਆਂ, ਖੁੱਲਵੇਂ ਬੁਸਾਂ ਵਾਲੀ ਰੀਲ ਹੈ ਬਾਈ।
ਹਾਂਜੀ ਹਾਂਜੀ, ਪੱਲਵੇਂ ਬੁਸ਼ਾਂ ਵਾਲੀ ਰੀਲ ਆ ਗਈ ਜੀ।
ਤੇ ਮਸ਼ੀਨ ਚੈੱਕ ਕਰ ਸਕਦੇ ਹੋ, ਕਟਰ ਵੀ ਪੂਰਾ ਚੰਗਾ ਪਿਆ ਤੇ ਫਿੰਗਰਾਂ ਫੁੰਗਰਾਂ ਕੋਈ ਅਗਲੇ ਨੂੰ ਚੇਂਜ ਕਰਨ ਦੀ ਜ਼ਰੂਰਤ ਹੀ ਨਹੀਂ, ਨਵੀਆਂ ਨੇ।
ਹਾਂਜੀ ਹਾਂਜੀ, ਜ਼ਰੂਰਤ ਹੀ ਨਹੀਂ। ਹਾਂਜੀ ਹਾਂਜੀ
ਤੇ ਜਿਵੇਂ ਇਹ ਖੜੀ ਹੈ ਕੰਬਾਈਨ ਬਾਈ, ਇਹਦਾ ਕੀ ਪ੍ਰਾਈਸ ਰੇਟ ਰਹੂਗਾ?
ਹਾਂਜੀ ਹਾਂਜੀ, ਇਹਦਾ ਸਿਕੰਦਰ ਬਾਈ ਚਾਹੇ ਕੋਈ ਟਰੈਕਟਰ ਫਿੱਟ ਕਰਾ ਲੇ, ਚਾਹੇ ਉਹੀ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰਾ ਲੇ, ਤਾਂ ਆਪਾਂ 3 ਲੱਖ ਰੁਪਏ ਦੀ ਮਸ਼ੀਨ ਦੇ ਦਿਆਂਗੇ ਜੀ, ਦੇ ਦਿਆਂਗੇ ਜੀ, ਦੇ।
ਠੀਕ ਹੈ ਜੀ, 3 ਲੱਖ ਦੀ ਕੰਬਾਈਨ ਇਹ ਬਣੂਗੀ, 3 ਲੱਖ ਦੀ ਕੰਬਾਈਨ ਇਹ ਬਣੂ ਮਿੱਤਰੋ। ਟਰੈਕਟਰ ਕੋਈ ਵੀ ਹੈ, ਟਰੈਕਟਰ ਕੋਈ ਵੀ ਹੈ ਹਨਾ ਕਾਲੇ, ਟਰੈਕਟਰ ਮਿੱਤਰੋ ਕੋਈ ਵੀ ਹੈ, ਤੁਸੀਂ ਕੋਈ ਵੀ ਫਿੱਟ ਕਰਾ ਸਕਦੇ ਹੋ, ਉਹੀ ਹੋ ਜਾਊਗਾ।
ਹਾਂਜੀ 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 ਬਾਈ, ਹਾਂਜੀ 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 ਹਾਂਜੀ,
ਤੇ ਕੰਬਾਈਨ ਇਹ ਪੂਰੀ ਚੰਗੀ ਹੈ। ਤੇ ਇੱਕ ਇੱਧਰ ਆ ਗਈ ਬਾਈ, ਇਹ ਕਿਹੜੀ ਹੈ?
ਇਹ ਸਟੈਂਡਰਡ 390 ਹੈ ਜੀ।
ਸਟੈਂਡਰਡ 390।
ਹਾਂਜੀ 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 ਹਾਂਜੀ, ਇਹਦੇ ਥੋੜ੍ਹਾ ਸਟਿੱਕਰ ਸਟੁੱਕਰ ਜੇ ਲਾਉਣ ਵਾਲੇ ਆ, ਇਹ ਤਾਂ ਆਪਾਂ ਲਾ ਕੇ ਦੇਵਾਂਗੇ ਜੀ।
ਠੀਕ ਹੈ, ਠੀਕ ਹੈ ਜੀ, ਹਾਂਜੀ।
ਸਮੇਂ ਦੀ ਘਾਟ ਕਰਕੇ ਲਾ ਲਓ ਤਾਂ ਮੌਸਮ ਦਾ ਖਰਾਬੀ ਕਰਕੇ ਲਾ ਲਓ।
ਤੇ ਦੱਸੋ ਫਿਰ ਇਹਦੇ ਬਾਰੇ।
ਇਹ 54 ਇੰਚੀ ਹੈ ਜੀ, 16 ਮਾਡਲ ਹੈ ਜੀ।
ਠੀਕ ਹੈ ਜੀ, 16 ਮਾਡਲ ਹੈ, 54 ਇੰਚੀ ਆ ਗਈ, ਮੋਟੀ ਰੀਲ ਵਾਲੀ ਆ ਗਈ, ਚੇਂਜਰ ਵਾਲੀ ਆ ਗਈ, ਫੁੱਲ ਡੀਲੈਕਸ।
ਹਾਂਜੀ, ਹਾਂ, ਮੋਟੀ ਰੀਲ ਆ ਗਈ ਜੀ ਇਹਦੇ। ਹਾਂ, ਚੇਂਜਰ ਵਾਲੀ ਆ ਗਈ ਜੀ, ਫੁੱਲ ਡੀਲਕਸ।
ਤੇ ਕੰਬਾਈਨ ਤੁਸੀਂ ਦੇਖ ਸਕਦੇ ਹੋ ਮਿੱਤਰੋ। ਤੇ ਆਹ ਵੀ ਨਵੀਆਂ ਨੇ ਬਾਈ ਚੈਨਾਂ ਜੀਆਂ।
ਹਾਂਜੀ ਹਾਂਜੀ ਹਾਂਜੀ, ਚੈਨਾ ਪੱਟੀਆਂ।
ਠੀਕ ਹੈ, ਇਹ ਵੀ ਬਿਲਕੁਲ ਨਵੀਆਂ ਨੇ, ਇਹ ਵੀ ਬਾਈਆਂ ਨੂੰ ਬਦਲਣ ਦੀ ਲੋੜ ਨਹੀਂ ਹਨਾ।
ਹਾਂਜੀ ਹਾਂਜੀ,
ਹੋਰ ਕੀ ਕੀ ਸਿਸਟਮ ਹੈ ਇਹਦੇ ਵਿੱਚ?
ਸਿਸਟਮ ਇਹਦਾ ਸਿਕੰਦਰ ਬਾਈ ਬੰਦਾ ਸ਼ੌਂਕੀ ਲੈ ਕੇ ਜਾਂਦਾ ਇਹਨੂੰ, ਜਿਹੜੇ ਬੰਦੇ ਨੇ 390 ਚਲਾਈ ਆ ਤਾਂ ਉਹ 390 ਹੀ ਲਊ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਕੋਈ 513 ਜਾਂ ਬਲਕਾਰ ਨਹੀਂ ਲੈਂਦਾ ਉਹ ਬੰਦਾ।
ਠੀਕ ਹੈ।
ਹਾਂਜੀ,
ਜਿਹਨੇ 390 ਚਲਾਈ ਹੈ ਮਿੱਤਰੋ ਉਹੀ ਲਿਜਾਊਗਾ।
ਹਾਂ 300।
ਬਾਕੀ ਤੁਸੀਂ ਆਪ ਹੀ ਸੌਂਕੀਆ ਲਾਤਾ ਹਨਾ, ਕਿਉਂ ਕਿਸੇ ਦੇ ਦਾਣੇ ਥੱਲੇ ਨਾ ਡੁੱਲਣ।
ਹਾਂਜੀ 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 ਹਾਂਜੀ, ਜਾਂ ਪਰਨਾ ਲਾਉਣਾ ਪੈਂਦਾ ਜਾਂ ਝੋਲੀ ਕਰਨੀ ਪੈਂਦੀ ਸੀ।
ਹਾਂ, ਝੋਲੀ ਕਰਨੀ ਪੈਂਦੀ ਜਾਂ ਪਰਨਾ ਲਾਉਣਾ ਪੈਂਦਾ ਜਾਂ ਪੱਲੀ ਚੱਕ ਲਿਆ ਫਲਾਨਿਆ ਉਹ ਭੱਜ ਕੇ, ਉਹਦੀ ਵੀ ਦਿੱਕਤ ਨਹੀਂ ਰਹੀ।
ਹਾਂ ਹਾਂ, ਉਹ ਕਾਸੇ ਦੀ ਦਿੱਕਤ ਨਹੀਂ ਜੀ, ਕੋਈ ਉਹ ਨਹੀਂ ਜੀ, ਘਟਾ ਲਾ ਲਓ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਪੂਰੀ ਘੈਂਟ ਹੈ ਕੰਬਾਈਨ, ਤੇ ਅੰਦਰੋਂ ਵੀ ਚੰਗੀ ਹੈ, ਸੇ ਸਟਾਫ ਆਕਰ ਹੈ ਮਿੱਤਰੋ, ਅੰਦਰੋਂ ਵੀ ਚੰਗੀ ਹੈ ਤੇ ਤੁਸੀਂ ਦੇਖ ਸਕਦੇ ਹੋ ਸਲੀਬ ਝਾਰਨਿਆਂ ਦੀ ਵੀ ਚੰਗੀ ਹੈ।
ਹਾਂਜੀ ਹਾਂਜੀ ਬਾਈ, 6 ਸਟਾਰ ਵੱਖਰਾ ਹੀ ਜਮਾ।
ਤੇ
ਮੋਰਨੀ ਹਿੱਸਾ ਜੀ, ਟਾਇਰ ਨਵੇਂ ਪੈਣੇ ਜੀ ਇਹਦੇ।
ਮੋਰਨੀ ਹਿੱਸਾ ਆ ਗਿਆ, ਟਾਇਰ ਨਵੇਂ ਪੈਣੇ ਆ।
ਨਵੇਂ ਪੈਣੇ ਆ ਬਿਲਕੁਲ ਚੱਲੇ ਵੀ।
ਇਹਦਾ ਕਾਟਰ ਕਿਹੜਾ ਹੈ?
ਇਹ ਮੂਹਰੇ ਆ ਗਿਆ ਜੀ ਕਟਰ ਇਹਦਾ।
ਕਾਟਰ ਕੈ ਫੁੱਟਾ ਹੈ?
14 ਫੁੱਟਾ ਕਟਰ ਹੈ ਜੀ।
14 ਫੁੱਟਾ ਕਾਟਰ ਆ ਗਿਆ। ਰੂਲਾ?
28, ਹਾਂਜੀ ਹਾਂਜੀ, ਰੂਲਾ ਪਰੌਂਗਾਂ ਵਾਲਾ ਜੀ।
ਪ੍ਰੌਂਗ ਵਾਲਾ ਰੂਲਾ, ਠੀਕ ਹੈ। ਫਿੰਗਰਾਂ ਕਿੰਨੀਆਂ ਨੇ?
ਫਿੰਗਰਾਂ 28 ਫਿੰਗਰਾਂ ਜੀ।
28 ਫਿੰਗਰਾਂ ਨੇ।
ਹਾਂਜੀ ਹਾਂਜੀ।
ਤੇ ਰੂਲਾ ਦੇਖ ਸਕਦੇ ਹੋ ਤੁਸੀਂ ਮਿੱਤਰੋ, ਤੇ ਫਿੰਗਰਾਂ ਵੀ ਤੁਹਾਨੂੰ ਚੇਂਜ ਕਰਨ ਦੀ ਕੋਈ ਉੱਕਾ ਦੁੱਕਾ ਬਾਕੀ ਪਾ ਕੇ ਦੇ ਦਿੰਦੇ ਹੋਗੇ ਹਨਾ, ਜਿਹੜੀਆਂ ਹੈ ਨਹੀਂ ਗੀਆਂ ਉਹ ਪਾ ਕੇ ਬਾਈ ਦੇ ਦੇਣਗੇ।
ਹਾਂ, ਰੀ ਰੋਲ ਕਿਤੋਂ ਬੈਲਟ ਦੇ। ਹਾਂਜੀ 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 ਹਾਂਜੀ। ਨਹੀਂ ਨਹੀਂ, ਕੋਈ ਉਹ ਨਹੀਂ ਵੀਰੇ।
ਤੇ ਇਹਦਾ ਪ੍ਰਾਈਸ ਰੇਟ ਕਿੰਨਾ ਰਹੂਗਾ?
ਪ੍ਰਾਈਜ਼ ਇਹਦਾ ਚਾਹੇ ਉਹੀ 100 ਕਿਲੋਮੀਟਰ ਤੱਕ ਪਹੁੰਚ ਕਰਾ ਲਓ ਜੀ, ਚਾਹੇ ਟਰੈਕਟਰ ਫਿੱਟ ਕਰਾ ਲਓ, ਇੱਕੋ ਹੀ ਆਪਾਂ 4.5 ਲੱਖ ਦੀ ਦੇ ਦਾਂਗੇ ਜੀ।
ਹਾਂਜੀ, 4.5 ਲੱਖ ਦੀ ਮਿੱਤਰੋ ਇਹ ਕੰਬਾਈਨ ਬਣਨੀ ਹੈ।
ਦੇ ਦੇ।
ਮੂਹਰੇ ਸਟੈਂਡਰਡ ਫੇਰ ਆ ਗਈ, ਇਹਦੇ ਬਾਰੇ ਦੱਸਿਓ ਜੀ।
ਹਾਂਜੀ ਹਾਂਜੀ। ਇਹ ਸਟੈਂਡਰਡ 8 ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਜਿਹੜਾ ਕੋਈ ਵਿੱਚ ਬੰਦਾ ਹੁੰਦਾ ਵੀ ਘੱਟ ਪੈਸੇ ਲਾਉਣੇ ਜੀ ਆਪਾਂ, ਇਹ ਉਹਨਾਂ ਵਾਸਤੇ ਸੁਨਹਿਰੀ ਮੌਕਾ ਜੀ।
ਹਾਂਜੀ, ਸੁਨਹਿਰੀ ਮੌਕਾ ਹੈ, ਘੱਟ ਪੈਸਿਆਂ ਨਾਲ ਯਾਨੀ ਕਿ ਕੋਈ ਕੰਮ ਚਲਾ ਸਕਦਾ ਗਰੀਬ ਬੰਦਾ।
ਹਾਂਜੀ ਹਾਂਜੀ। ਚਲਾ ਸਕਦੇ, ਚਲਾ ਸਕਦੇ, ਚਲਾ ਸਕਦੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਕੰਬਾਈਨ ਮਿੱਤਰੋ ਚੈੱਕ ਕਰ ਸਕਦੇ ਹੋ, ਜੇ ਤੁਹਾਡੇ ਕੋਲੇ ਘੱਟ ਪੈਸੇ ਨੇ, ਘੱਟ ਬਜਟ ਹੈ, ਇਹ ਕੰਬਾਈਨ ਲੈ ਜਾਓ, ਕੰਮ ਤੁਹਾਡਾ ਚੱਲਦਾ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਬਾਕੀ ਇਹਦੇ ਵਿੱਚ ਦੱਸੋ ਬਾਈ ਕੀ ਕੀ ਸਿਸਟਮ।
ਸਿਸਟਮ ਇਹ ਬਾਈ 51 ਇੰਚੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਟਰੈਕਟਰ ਟਰੂਟਰ ਫਿੱਟ ਕਰ ਦਿਆਂਗੇ ਜੀ। ਟਰੈਕਟਰ ਨਹੀਂ ਫਿੱਟ ਕਰਾਉਣਾ, ਪਹੁੰਚ ਕਰ ਦਿਆਂਗੇ ਜੀ। ਹਾਂਜੀ
ਟਰੈਕਟਰ ਨਹੀਂ ਫਿੱਟ ਕਰਾਉਣਾ, ਪਹੁੰਚ ਹੋ ਜੂ ਮਿੱਤਰੋ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਚਾਲ ਚਲਾਵੇ ਦੀ ਕਿਵੇਂ ਆ?
ਚਾਲ ਚਲਾਵੇ ਦੀ ਓਕੇ ਆ ਬਾਈ ਮਸ਼ੀਨ ਜਮਾ।
ਚਾਲ ਚਲਾਵੇ ਦੀ ਓਕੇ ਆ, ਅੰਦਰੋਂ ਵੀ ਚੰਗੀ ਹੈ, ਅੰਦਰੋਂ ਵੀ ਉਨੀ ਚੰਗੀ ਹੈ ਮਿੱਤਰੋ, ਦੇਖ ਸਕਦੇ ਹੋ ਕੰਬਾਈਨ।
ਹਾਂਜੀ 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 ਹਾਂਜੀ।
ਬਾਕੀ ਜਿਹੜਾ ਕੋਈ ਮਾੜਾ ਮੋਟਾ ਕੰਮ ਹੋਇਆ ਉਹ ਬਾਈ ਕਰਕੇ ਦੇਣਗੇ ਹਨਾ।
ਹਾਂਜੀ ਹਾਂਜੀ ਹਾਂਜੀ। ਉਹ ਵੀਰੇ ਸੌਦੇ ਤੇ ਡਿਪੈਂਡ ਆ, ਜਿਹੋ ਜਿਹਾ ਮਰਜ਼ੀ ਅਗਲਾ ਕੰਮ ਤੋਂ ਕਰਾਈ ਜਾਵੇ ਕੋਈ ਉਹ।
ਠੀਕ ਹੈ। ਤੇ ਇਹਦਾ ਕਾਟਰ ਕੈ ਫੁੱਟਾ ਬਾਈ?
ਇਹਦਾ 13 ਫੁੱਟਾ ਕੱਟ ਜੀ, 26 ਫਿੰਗਰਾਂ।
26 ਫਿੰਗਰਾਂ, 13 ਫੁੱਟਾ ਕਾਟਰ ਆ ਗਿਆ, ਪਰੌਂਗ ਵਾਲਾ ਰੂਲਾ ਆ ਗਿਆ, ਸਾਫ ਸੁਥਰੀ ਰੀਲ ਹੈ।
ਹਾਂ, ਫਰੌਂਗਾਂ ਵਾਲਾ ਰੂਲਾ ਆ ਗਿਆ ਜੀ। ਸਾਫ ਸੁਥਰੀ ਰੀਲ ਆ ਗਈ ਜੀ। ਹਾਂਜੀ ਹਾਂਜੀ।
ਬਾਕੀ ਜੇ ਕੋਈ ਇੱਕਾ ਦੁੱਕਾ ਕੰਮ ਹੋਇਆ ਬਾਈ ਕਰਕੇ ਦੇਊਗਾ ਯਾਰ।
ਉਹ ਕੋਈ ਗੱਲ ਹੀ ਨਹੀਂ ਬਾਈ।
ਇਹਦਾ ਪ੍ਰਾਈਸ ਰੇਟ ਕਿੰਨਾ ਹੋਊਗਾ ਬਾਈ?
ਪ੍ਰਾਈਜ਼ ਰੇਟ ਇਹਦਾ ਇੱਕੋ ਹੀ 2.25 ਲੱਖ ਦੀ ਦੇ ਦਿਆਂਗੇ ਆਪਾਂ।
2.25 ਲੱਖ ਦੀ।
ਹਾਂਜੀ ਹਾਂਜੀ।
ਮਾੜਾ ਮੋਟਾ ਮਾਨਤਾਨ ਹੋ ਜੂ।
ਕੋਈ ਗੱਲ ਨਹੀਂ ਬਾਈ, ਕੋਈ ਗੱਲ।
ਠੀਕ ਹੈ, ਬਾਕੀ ਮਾੜਾ ਮੋਟਾ ਮਾਨਤਾਨ ਮਿੱਤਰੋ ਹੋ ਜੂ ਇਹਦੇ ਵਿੱਚੋਂ।
ਮਾੜਾ ਮੋਟਾ ਬਾਈ, ਜੇ ਕੋਈ ਆਖੇ 2 ਲੱਖ ਕਰ ਲਾ, 1.90 ਕਰ ਲਾ, ਉਹ ਗੱਲ ਨਹੀਂ ਹੋਣੀ।
ਠੀਕ ਹੈ।
ਹਾਂ, ਵਿੱਚ ਬੰਦੇ ਹੁੰਦਾ ਨਾ।
ਤੇ ਆਜੋ ਬਾਈ ਨਾਲ ਕਰੀਏ ਗੱਲ, ਆਜੋ ਕਰਾਂ। ਇੰਨੀਆਂ ਆਪਾਂ ਕੰਬਾਈਨਾਂ ਦਿਖਾਤੀਆਂ ਬਾਈ, ਕੋਈ ਦੇਖ ਕੇ ਆਪਣੀ ਵੀਡੀਓ ਆ ਗਿਆ, ਇਹ ਤਾਂ ਨਹੀਂ ਕੋਈ ਲਖੀਰ ਖਿੱਚ ਕੇ ਸੌਦੇ ਹੁੰਦੇ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ ਬਾਈ ਸਿਕੰਦਰ। ਨਹੀਂ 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 ਕੋਈ ਨਹੀਂ।
ਠੀਕ ਹੈ,
ਹਾਂ, ਹਰੇਕ ਮਸ਼ੀਨ ਨਾਲ ਗੋਟੀ ਸੈੱਟ ਹੈਗਾ ਜੀ ਇੱਕ ਇਹਦੇ ਨਾਲ, ਇੱਕ ਇਹਦੇ ਨਾਲ ਜੈਕ ਦੇ ਦਿਆਂਗੇ ਜੀ, ਤੇ ਇੱਕ ਆਪਾਂ ਚਾਬੀਆਂ ਸੈੱਟ ਦੇ ਦਿਆਂਗੇ ਜੀ।
ਹਾਂਜੀ, ਠੀਕ ਹੈ ਜੀ। ਚਾਬੀਆਂ ਦਾ ਸੈੱਟ ਵੀ ਮਿਲੂਗਾ।
ਉਹ ਆਪਾਂ ਬਿਲਕੁਲ ਫ੍ਰੀ ਦਿੰਦੇ ਆ ਜੀ। ਹਾਂ ਹਾਂ, ਉਹ ਕਿਸੇ ਮਸ਼ੀਨ ਨਾਲ ਸੌਦਾ ਹੋ ਜੀ ਕਿਸੇ, ਉਹ ਬਿਲਕੁਲ ਫ੍ਰੀ ਮਿਲਣਾ ਜੀ।
ਠੀਕ ਹੈ, ਉਹ ਫ੍ਰੀ ਦਿੰਦੇ ਹੋ, ਕਿਸੇ ਦਾ ਵੀ ਸੌਦਾ ਹੋ ਜੇ ਉਹ ਫ੍ਰੀ ਮਿਲਣਾ।
ਉਹ ਐ ਨਹੀਂ ਹੈਗਾ ਵੀ ਆਪਣੇ ਸੌਦੇ 'ਚ ਨਹੀਂ ਗੱਲ ਹੋਈ ਜਾਂ ਤੂੰ ਮੈਨੂੰ ਦੱਸਿਆ ਨਹੀਂ ਜਾਂ ਹੋਰ ਨਹੀਂ ਆਇਆ।
ਠੀਕ ਹੈ,
ਬੰਦਾ ਸਹੀ ਬੰਨਾ ਕਰਕੇ ਜਿੱਦੇ ਆਇਆ ਉਹਦੇ ਆਪਦਾ ਲੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਉਹ ਕੋਈ ਲੋਕ ਵਾਲੀ ਨਹੀਂ।
ਜੇ ਕੋਈ ਕਟਾਉਣਾ ਵੀ ਚਾਹੁੰਦਾ ਬਾਈ, ਬਾਈ ਘੱਟ ਵੀ ਲਊ ਨਾ।
ਹਾਂ, ਵਿੱਚ ਕੱਟ ਵੀ ਲਵਾਂ ਅਵੇਲੇਬਲ ਟਰੈਕਟਰ ਵਾਲੀ, ਟਰੈਕਟਰ ਵਾਲੀ ਵਿੱਚ ਕੱਟ ਲਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ। ਤੇ ਲੋਕੇਸ਼ਨ ਕੀ ਹੈ ਤੁਹਾਡੀ ਬਾਈ?
ਲੋਕੇਸ਼ਨ ਆਪਣਾ ਬਠਿੰਡਾ ਜ਼ਿਲ੍ਹਾ ਆ ਜਾਂਦਾ ਜੀ, ਸ਼ਹਿਰ ਰਾਮਪੁਰਾ ਫੂਲ ਆ ਜਾਂਦਾ, ਨੇੜੇ ਦਾਣਾ ਮੰਡੀ ਪਿੰਡ ਪਿੱਥੋਂ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਨੇੜੇ ਦਾਣਾ ਮੰਡੀ ਆ ਗਈ। ਆਹ ਸੜਕ ਇਹ ਕਿੱਧਰ ਨੂੰ ਜਾਂਦਾ ਇਹ ਰਾਹ?
ਇਹ ਖੇਤਾਂ ਨੂੰ ਰਾਹ ਜਾਂਦਾ ਜੀ, ਖੋਖਰ ਵਾਲਾ ਰਾਹ, ਚੌ ਵਾਲੀ ਸੜਕ ਆ ਗਈ ਇੱਧਰ।
ਖੋਖਰਾ ਰਾਹ ਹੈ ਮਿੱਤਰੋ, ਦਾਣਾ ਮੰਡੀ ਦੇ ਬਿਲਕੁਲ ਨਾਲ ਹੈ ਇਹ।
ਦਾਣਾ ਮੰਡੀ ਦੇ ਬਿਲਕੁਲ ਨਾਲ ਆ ਗਿਆ ਜੀ।
ਤੁਸੀਂ ਆ ਕੇ ਇੱਥੇ ਆਪਦਾ ਪੈਸਾ ਇਨਵੈਸਟ ਕਰ ਸਕਦੇ ਹੋ, ਕਿਰਪਾਨ ਖਰੀਦ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਆਪਣਾ 98775 ਜੀ, 02085 ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਕਾਲੇ ਜਾਣਕਾਰੀ ਦੇਣ ਲਈ। ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।